ਫਤਿਹਗੜ੍ਹ ਸਾਹਿਬ ਦਾ ਪਿੰਡ ਹੈ ਜੀ। ਕਿਸੇ ਟਾਈਮ ਇਹ ਰਿਆਸਤ ਪਟਿਆਲਾ 'ਚ ਸੀ। ਤੇ ਮੈਂ ਖੜ੍ਹਿਆ ਇਹ ਮਾਨਕਪੁਰ ਖੇੜਾ ਵਾਲੀ ਸਾਈਡ 'ਤੇ, ਮੱਛਲੀ ਵਗੈਰਾ ਮੇਰੇ ਪਿੱਛੇ ਹੈ ਤੇ ਸਾਹਮਣੇ ਲੁੱਕ ਹੈ ਪਿੰਡ ਪਵਾਲਾ ਦੀ। ਇਹ ਦੱਖਣ ਦਾ ਏਰੀਆ ਜੀ, ਠੀਕ ਹੈ ਜੀ। ਇਹ ਰੋਡ ਚਲਿਆ ਜਾਂਦਾ ਏ ਪਿੰਡ ਬੀਰੋ ਮਾਜਰੀ, ਅੱਗੇ ਮਾਨਕਪੁਰ ਖੇੜਾ, ਅੱਗੇ ਜਾਂਸਲਾ ਰਾਜਪੁਰਾ ਨੂੰ ਨਿਕਲ ਜਾਂਦਾ ਇੱਕ ਸਾਈਡ, ਇਹ ਨਿਕਲ ਜਾਂਦਾ ਇਹ ਬਨੂੜ ਨੂੰ, ਠੀਕ ਹੈ ਜੀ। ਤੇ ਉਹ ਸਾਹਮਣੇ ਦਾ ਰਸਤਾ ਹੈ, ਬੋਰਡ ਲੱਗਿਆ ਵਾ ਉਹ ਤੇ ਸਾਹਮਣੇ ਬਜ਼ੁਰਗ ਆ ਰਹੇ ਨੇ ਉੱਥੇ ਇੱਕ, ਉਹ ਰਸਤਾ ਨਿਕਲ ਜਾਂਦਾ ਮੱਛਲੀ ਨੂੰ, ਠੀਕ ਹੈ। ਹਾਂ ਦੋਸਤੋ, ਇਹ ਹੈ ਪਿੰਡ ਪਵਾਲੇ ਦੀ ਨਾ ਚੜ੍ਹਦੇ ਪਾਸੇ ਦੀ ਫਿਰਨੀ ਹੈ, ਠੀਕ ਹੈ ਜੀ। ਫਿਰਨੀ ਮਤਲਬ ਨਾ ਬਾਹਰ ਦਾ ਰੋਡ ਜਿਹੜਾ ਬਾਹਰ ਬਾਉਂਡਰੀ ਸਮਝ ਲਓ ਪਿੰਡ ਦੀ ਹੁੰਦੀ ਹੈ, ਉਹਨੂੰ ਅਸੀਂ ਫਿਰਨੀ ਕਹਿੰਦੇ, ਠੀਕ ਹੈ। ਇਹ ਚੜ੍ਹਦੇ ਪਾਸੇ ਤੋਂ, ਠੀਕ ਹੈ ਜੀ। ਸਾਹਮਣੇ ਉਹ ਗੁਰਦੁਆਰਾ ਸਾਹਿਬ ਦਾ ਨਿਸ਼ਾਨ ਸਾਹਿਬ ਤੇ ਆਹ ਚੜ੍ਹਦੇ ਪਾਸੇ ਇੱਕ ਟੋਭਾ ਜੀ, ਬਰੋਟੇ ਦਾ ਦਰਖਤ ਇੱਥੇ ਲੱਗਿਆ ਵਾ, ਠੀਕ ਹੈ। ਘਰ ਤੁਸੀਂ ਦੇਖ ਰਹੇ ਹੋ ਪਿੰਡ ਪਵਾਲਾ ਦੇ ਚੜ੍ਹਦੇ ਪਾਸੇ ਤੋਂ, ਠੀਕ ਹੈ ਜੀ। ਪਿੰਡ ਤੋਂ ਨਾ ਥੋੜ੍ਹਾ ਪਿੱਛੇ ਹਟ ਕੇ ਨਾ ਮੈਂ ਖੜ੍ਹਿਆ ਏ ਚੜ੍ਹਦੇ ਪਾਸੇ, ਉੱਧਰੋਂ ਪਿੰਡ ਪਵਾਲਾ ਦੀ ਲੁੱਕ ਇੱਦਾਂ ਦੀ ਦਿਖਾਈ ਦਿੰਦੀ ਹੈ ਜੀ। ਮੈਂ ਖੜ੍ਹਾ ਗੜੋਲੀਆਂ ਵਾਲੇ ਰੋਡ 'ਤੇ ਜੀ, ਉਹ ਸਾਹਮਣੇ ਮੋੜ ਮੁੜ ਕੇ ਆਇਆ ਮੈਂ, ਸਾਹਮਣੇ ਗੇਟ ਹੈ ਜਿਹੜਾ ਉਹ ਸਕੂਲ ਦਾ ਹੈ ਤੇ ਆਹ ਰਸਤਾ ਹੈ ਜਿਹੜਾ ਇਹ ਚਲਿਆ ਜਾਂਦਾ ਅੱਗੇ ਗੜੋਲੀਆਂ ਨੂੰ ਜੀ। ਹਾਂ, 1.5 ਕਿਲੋਮੀਟਰ ਦਾ ਫਰਕ ਹੈ ਦੋਨਾਂ ਪਿੰਡਾਂ ਦਾ। ਗੜੋਲੀਆਂ ਵੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ 'ਚ ਹੈ ਤੇ ਇਹ ਪਵਾਲਾ ਵੀ ਆ। ਸਾਹਮਣੇ ਤੁਸੀਂ ਗੁਰਦੁਆਰਾ ਸਾਹਿਬ ਦੀ ਲੁੱਕ ਦੇਖ ਰਹੇ ਜੀ, ਠੀਕ ਹੈ ਜੀ। ਇਹ ਗੁਰਦੁਆਰਾ ਸਾਹਿਬ ਤੇ ਇੱਕ ਉਹ ਨਾਲ ਘਰ ਹੈ ਤੇ ਵਿੱਚ ਬੜਾ ਭਾਰੀ ਪਿੱਪਲ ਲੱਗਿਆ, ਬਰੋਟਾ ਲੱਗਿਆ ਵਾ ਜੀ, ਠੀਕ ਹੈ। ਇੱਧਰ ਨੂੰ ਨੇੜੇ ਇੱਕ ਟੋਭਾ ਪੈਂਦਾ, ਠੀਕ ਹੈ ਜੀ। ਇੱਕ ਆ ਫੌਜ ਆ ਗਈ, ਇਹ ਫੌਜ ਕੁੱਤਿਆਂ ਦੀ ਫੌਜ, ਠੀਕ ਹੈ ਜੀ। ਇਹ ਪਿੰਡ ਪਵਾਲੇ ਦੇ ਵਿੱਚ ਹੈ ਜੀ, ਠੀਕ ਹੈ ਜੀ। ਇਹ ਵੀ ਰਖਵਾਲੇ ਨੇ ਪਿੰਡ ਦੇ। ਤੇ ਚੜ੍ਹਦੇ ਪਿੰਡ ਚੜ੍ਹਦੇ ਪਾਸੇ ਹੈ ਜੀ ਮੈਂ, ਠੀਕ ਹੈ ਜੀ। ਇਹ ਵੀ ਕਿਤੇ ਚੱਲੇ ਆਪਣਾ ਸ਼ਿਕਾਰ ਖੇਡਣ। ਹਾਂ ਬਾਈ, ਕਿੱਥੇ ਚੱਲੇ ਹੋ? ਠੀਕ ਹੈ ਜੀ। ਇਹ ਖੇਤ ਪਿੰਡ ਪਵਾਲੇ ਦੇ, ਪਿੰਡ ਚੜ੍ਹਦੇ ਪਾਸੇ ਤੋਂ ਪਿੰਡ ਦੀ ਲੁੱਕ, ਨਵੇਂ ਘਰ ਤੇ ਨਵੀਆਂ ਕੋਠੀਆਂ, ਠੀਕ ਹੈ ਜੀ। ਹੋਰ ਵੀ ਦੇਖਦੇ ਕੀ ਕੁਛ ਹੈ ਇਸ ਪਿੰਡ 'ਚ। ਕਾਫੀ ਵੱਡਾ ਪਿੰਡ ਹੈ ਇਹ, ਕਾਫੀ ਕੁਛ ਇੱਥੇ ਦਿਖਾਉਣ ਨੂੰ ਵੀ ਹੋਏਗਾ, ਠੀਕ ਹੈ। ਆਪਾਂ ਚੱਲਦੇ ਹਾਂ ਅੱਗੇ, ਗੁਰਦੁਆਰੇ 2-3 ਨੇ ਇੱਥੇ, ਠੀਕ ਹੈ। ਜਿੰਨਾ ਵੱਧ ਤੋਂ ਵੱਧ ਹੋਇਆ ਉਨਾ ਆਪਾਂ ਦਿਖਾਵਾਂਗੇ, ਠੀਕ ਹੈ, ਜੋ ਕੁਛ ਵੀ ਹੋਏਗਾ।
ਹਾਂ, ਮੈਂ ਨਾ ਇੱਕ ਮੋੜ 'ਤੇ ਖੜ੍ਹਿਆ ਜਿਹੜਾ ਪਿੰਡ ਗੜੋਲੀਆਂ ਨੂੰ ਜਾਂਦਾ, ਪਿੰਡ ਵਾਲੇ ਤੋਂ। ਇੱਥੇ ਇੱਕ ਖੂਹ ਦੇਖਦੇ ਹੋ ਤੁਸੀਂ ਜੀ, ਇਹ ਖੂਹ ਹੈ ਜੀ, ਇਹ ਬੰਦ ਕਰ ਦਿੱਤਾ, ਠੀਕ ਹੈ। ਪੁਰਾਣਾ ਖੂਹ ਹੈ ਇਹ ਤਾਂ ਬੰਦ ਹੋ ਗਿਆ ਵਾ, ਠੀਕ ਹੈ। ਇਹ ਗੜੋਲੀਆਂ ਵਾਲੀ ਸਾਈਡ 'ਤੇ ਹੈ ਜੀ, ਠੀਕ ਹੈ। ਇਹ ਗਲੀ ਜਾਂਦੀ ਹੈ ਜੀ ਇੱਕ ਵਿੱਚ ਨੂੰ ਪਿੰਡ ਦੇ ਨੂੰ, ਅਤੇ ਇਹ ਦੱਖਣ ਵਾਲੀ ਸਾਈਡ ਦੀ ਫਿਰਨੀ ਹੈ ਜੀ ਇਹ, ਠੀਕ ਹੈ। ਹਾਂ, ਮੇਰੇ ਸਾਹਮਣੇ ਹੈ ਨਾ ਜਿਹੜਾ, ਇਹ ਹੈ SYL ਨਹਿਰ, ਠੀਕ ਹੈ ਜੀ। ਇਹ ਦਰਖਤ ਲੱਗੇ ਹੋਏ ਜੀ, ਇਹ ਦਰਖਤ SYL ਨਹਿਰ ਦੇ। ਉਹ ਮੋਟਰਸਾਈਕਲ ਜਾ ਰਿਹਾ, ਉਹ ਬਿਲਕੁਲ SYL ਨਹਿਰ ਦੇ ਪੁਲ 'ਤੇ ਹੈ ਜੀ। ਅਤੇ ਮੈਂ ਤਾਂ ਲਹਿੰਦੇ ਪਾਸੇ ਹਾਂ ਜੀ ਇਸ ਟਾਈਮ, ਬਿਲਕੁਲ ਮੈਂ ਇਸ ਟਾਈਮ ਨਹਿਰ 'ਤੇ ਖੜ੍ਹਿਆ ਅਤੇ ਇੱਧਰੋਂ ਉਹ ਲੁੱਕ ਦਿਖ ਰਹੀ ਹੈ ਪਿੰਡ ਪਵਾਲੇ ਦੀ ਜੀ। ਗੁਰਦੁਆਰਾ ਸਾਹਿਬ ਇੱਕ ਇੱਧਰ ਹੈ ਜੀ, ਤੁਸੀਂ ਦੇਖ ਰਹੇ ਹੈ ਗੁਰਦੁਆਰਾ ਸਾਹਿਬ ਦੀ ਲੁੱਕ ਹੈ। ਅਤੇ ਇੱਧਰ ਪਿੰਡ ਦਿਖ ਰਿਹਾ ਹੈ ਲਹਿੰਦੇ ਪਾਸੇ ਤੋਂ ਪਿੰਡ ਪਵਾਲਾ ਜੀ। ਇਹ ਲਾਲ ਰੰਗ ਦੀ ਤੁਸੀਂ ਦੇਖ ਰਹੇ ਨਾ ਬਿਲਡਿੰਗ ਇੱਕ, ਇਹ ਹੈ ਸਬ ਸੈਂਟਰ। ਇੱਥੇ ਦਵਾਈਆਂ ਵਗੈਰਾ ਮਿਲਦੀਆਂ, ਡਿਸਪੈਂਸਰੀ ਕਹਿ ਸਕਦੇ ਜੀ ਇਹਨੂੰ, ਸਿਹਤ ਸਹੂਲਤਾਂ ਦਾ। ਸਾਹਮਣੇ ਤੁਸੀਂ ਦੇਖ ਰਹੇ ਵਾਟਰ ਵਰਕਸ ਦੀ ਟੈਂਕੀ ਲੱਗੀ ਹੋਈ ਹੈ ਅਤੇ ਇੱਧਰ ਇੱਕ ਟਾਵਰ ਵੀ ਲੱਗਿਆ ਹੋਇਆ। ਟਾਵਰ ਦੋ ਟਾਵਰ ਦਿਖਾਈ ਦੇ ਰਹੇ ਹੈ ਇੱਧਰ ਇਸ ਸਾਈਡ ਤੋਂ, ਠੀਕ ਹੈ ਜੀ। ਇਹ ਪਿੰਡ ਦਾ ਲਹਿੰਦਾ ਪਾਸਾ ਜੀ। ਹਾਂ ਨਾ, ਮੈਂ ਪਿੰਡ ਦੇ ਬਿਲਕੁਲ ਸੈਂਟਰ 'ਚ ਖੜ੍ਹਿਆ। ਸਾਹਮਣੇ ਨਾ ਇੱਕ ਨਿਸ਼ਾਨ ਸਾਹਿਬ ਦਿਖਾਈ ਦੇ ਰਿਹਾ ਹੈ, ਉਹ ਗੁਰਦੁਆਰਾ ਸਾਹਿਬ ਦਾ, ਅਤੇ ਇੱਕ ਇਹ ਗਲੀ ਹੈ, ਬਿਲਕੁਲ ਇਹ ਚੌਂਕ ਟਾਈਪ ਹੈ ਜੀ। ਇੱਕ ਇਹ ਬਾਲਮੀਕ ਮੰਦਰ ਬਣਾਇਆ ਹੋਇਆ ਹੈ, ਭਗਵਾਨ ਮਹਾਰਿਸ਼ੀ ਬਾਲਮੀਕ ਮੰਦਰ, ਪਵਾਲਾ ਪਿੰਡ ਦੇ ਵਿੱਚ, ਠੀਕ ਹੈ। ਮੈਂ ਤਾਂ ਪਿੰਡ ਦੇ ਵਿੱਚ ਖੜ੍ਹਿਆ ਐਨ ਵਿੱਚ, ਠੀਕ ਹੈ ਜੀ। ਅਤੇ ਇਹ ਬਾਲਮੀਕ ਮੰਦਰ ਅਤੇ ਇੱਕ ਗਰਾਊਂਡ ਜਿਹਾ ਬਣਿਆ ਵਾ ਛੋਟਾ ਜਿਹਾ, ਅਤੇ ਗਲੀ ਜਾਂਦੀ ਇਹ ਉੱਪਰ ਨੂੰ, ਅਤੇ ਦੱਖਣ ਵਾਲੇ ਪਾਸੇ ਜੀ ਇੱਕ ਗਲੀ, ਬਿਲਕੁਲ ਪਿੰਡ ਦੇ ਸੈਂਟਰ 'ਚ, ਠੀਕ ਹੈ ਜੀ। ਮੇਰੇ ਸਾਹਮਣੇ ਨਾ ਜੋ ਰੋਡ ਜਾਂਦਾ, ਇਹ ਜਾਂਦਾ ਹੈ ਮੱਛਲੀ ਨੂੰ। ਮੈਂ ਉੱਤਰ ਦੀ ਦਿਸ਼ਾ 'ਚ ਖੜ੍ਹਿਆ ਪਿੰਡ ਪਵਾਲੇ ਦੇ। ਇਹ ਘਰ ਨੇ ਪਵਾਲੇ ਦੇ, ਅਤੇ ਇਹ ਕਾਰ ਆਈ ਹੈ ਜਿਹੜੀ, ਇਹ ਆਈ ਹੈ ਮਾਨਕਪੁਰ ਵੱਲ ਤੋਂ, ਅਤੇ ਇਹ ਜਾ ਰਹੀ ਹੈ ਮੱਛਲੀ ਵੱਲ, ਠੀਕ ਹੈ ਜੀ। ਇੱਧਰ ਵੀ ਇੱਕ ਨਾ ਦਰਬਾਰ ਬਣਾਇਆ ਵਾ ਇਹ, ਅਤੇ ਕੋਈ ਨਹੀਂ ਹੈਗਾ, ਜਿੰਦਾ ਲੱਗਿਆ ਵਾ ਇਹ। ਮੈਂ ਜਾਣਾ ਚਾਹੁੰਦਾ ਸੀ ਅੰਦਰ, ਠੀਕ ਹੈ ਜੀ। ਇਹ ਦਰਬਾਰ ਹੈ ਅਤੇ ਹਿੰਦੂਆਂ ਦਾ ਜਾਂ ਮੁਸਲਮਾਨਾਂ ਦਾ ਜਾਂ ਸਿੱਖਾਂ ਦਾ, ਪਤਾ ਨਹੀਂ ਕੀ ਕਹਿ ਸਕਦੇ ਇਹਨੂੰ, ਠੀਕ ਹੈ। ਇਹ ਬਾਹਰ ਦੀ ਫਿਰਨੀ ਹੈ ਜੀ। ਅਤੇ ਮੈਂ ਪਿੰਡ ਦੇ ਵਿੱਚ ਸਾਰੇ ਘੁੰਮ ਆਇਆ ਅਤੇ ਕੋਈ ਇੱਦਾਂ ਦੀ ਚੀਜ਼ ਮੈਨੂੰ ਹੋਰ ਦਿਖਾਈ ਨਹੀਂ ਦਿੱਤੀ ਜਿਹੜੀ ਮੈਂ ਦਿਖਾ ਸਕਾਂ ਕਿਸੇ ਨੂੰ। ਠੀਕ ਹੈ ਜੀ। ਇਹ ਕਾਰ ਆਈ ਹੈ ਜਿਹੜੀ ਇਹ ਆਈ ਹੈ ਮੱਛਲੀ ਵੱਲ 'ਤੇ। ਆਹ ਇੱਕ ਰਸਤਾ ਜੀ ਮੁੜਦਾ ਜੀ, ਇਹ ਅੰਦਰ ਬਾਜ਼ਾਰ ਨੂੰ ਚਲੇ ਜਾਂਦਾ। ਠੀਕ ਹੈ ਜੀ। ਇਹਦੇ ਵਿੱਚ ਮਸਜਿਦ ਹੈ ਅਤੇ ਮੈਂ ਤੁਹਾਨੂੰ ਮਸਜਿਦ ਵੱਲ ਲੈ ਚੱਲਦਾ, ਦੇਖ ਲੈਂਦੇ ਹਾਂ, ਜੇ ਤਾਂ ਕੋਈ ਹੋਇਆ ਤਾਂ ਠੀਕ ਹੈ ਜੀ, ਨਹੀਂ ਫਿਰ ਤਾਂ ਮੈਂ ਵੀ ਕੁਛ ਨਹੀਂ ਕਰ ਸਕਦਾ। ਠੀਕ ਹੈ ਜੀ। ਟਾਈਮ ਵੀ 12 ਵੱਜਣ ਵਾਲੇ ਹੋ ਗਏ। ਠੀਕ ਹੈ। ਅਤੇ ਮੈਂ ਮਸਜਿਦ ਦੇ ਕੋਲ ਖੜ੍ਹਿਆ ਜੀ। ਠੀਕ ਹੈ। ਅੱਗੇ ਗੇਟ ਦੇਖਦੇ ਹਾਂ ਜੀ, ਹੋਇਆ ਕੋਈ ਤਾਂ ਜ਼ਰੂਰ ਗੱਲ ਹੋ ਜਾਏਗੀ। ਨਹੀਂ ਜੀ, ਹਾਂ ਗੇਟ ਬੰਦ ਹੈ। ਸ਼ਾਮ ਸ਼ਾਮ ਨੂੰ ਮਾਰਾਂਗੇ ਗੇੜਾ ਫਿਰ। ਠੀਕ ਹੈ ਜੀ। ਅਤੇ ਬਾਜ਼ਾਰ ਨੂੰ ਚਲਿਆ ਜਾਂਦਾ ਜੀ ਇਹ ਰਸਤਾ। ਠੀਕ ਹੈ ਜੀ। ਮਸਜਿਦ ਹੈ ਪਿੰਡ ਪਵਾਲਾ ਦੀ। ਦੋਸਤੋ, ਮੈਂ ਨਾ ਇਸ ਟਾਈਮ ਖੜ੍ਹਿਆ ਮੱਛਲੀ ਵਾਲੀ ਸਾਈਡ 'ਤੇ। ਠੀਕ ਹੈ। ਇੱਧਰ ਮੱਛਲੀ ਹੈ, ਆਹ ਰੋਡ ਜਾਂਦਾ ਮੱਛਲੀ ਨੂੰ ਅਤੇ ਆਹ ਸਾਹਮਣੇ ਗੁਰਦੁਆਰਾ ਸਾਹਿਬ ਦਿਖਦਾ ਜੀ ਗੇਟ। ਇਹ ਗੇਟ ਹੈ ਜੀ ਗੁਰਦੁਆਰਾ ਸਾਹਿਬ ਮੱਛਲੀ ਵਾਲੇ ਪਾਸੇ। ਠੀਕ ਹੈ। ਇਹ ਇੱਕ ਡਰੇਨ ਹੈ, ਡਰੇਨ ਦਾ ਪੁਲ ਇੱਧਰ। ਆਹ ਰੋਡ ਜਿਹੜਾ ਇਹ ਚਲਿਆ ਜਾਂਦਾ ਜੀ ਪਿੰਡ ਮੱਛਲੀ ਨੂੰ। ਠੀਕ ਹੈ ਜੀ। ਇੱਕ ਇਹ ਚੀਜ਼ ਇਹ ਖਤਮ ਹੋ ਗਈ ਹੁਣ, ਬੱਕਰੀਆਂ ਚਾਰ ਰਹੇ ਆ। ਠੀਕ ਹੈ। ਕਿਤੇ ਕਿਸੇ ਪਿੰਡ 'ਚ ਇਹ ਜਿਹਨੂੰ ਕਹਿੰਦੇ ਨੇ ਮਾਲ ਚਾਰਦੇ ਆ, ਮੱਝਾਂ ਵਗੈਰਾ ਨੂੰ ਤਾਂ ਹੁਣ ਕੋਈ ਨਹੀਂ ਚਾਰਦਾ ਇੱਧਰ, ਅਤੇ ਬੱਕਰੀਆਂ ਜ਼ਰੂਰ ਚਾਰਦੇ ਆ ਕਿਤੇ ਕਿਤੇ ਪਿੰਡ 'ਚ ਇੱਕ ਦੋ। ਇੱਜੜ ਕਹਿੰਦੇ ਹਾਂ ਅਸੀਂ ਇਹਨਾਂ ਨੂੰ, ਬਾਕੀ ਪਤਾ ਨਹੀਂ ਕੀ ਕਹਿੰਦੇ ਹੋਣਗੇ। ਠੀਕ ਹੈ ਜੀ। ਅਤੇ ਸਾਹਮਣੇ ਲੁੱਕ ਦਿਖਦੀ ਹੈ ਪਿੰਡ ਮੱਛਲੀ ਦੀ ਜੀ। ਠੀਕ ਹੈ। ਮੱਛਲੀ ਤੇ ਅੱਗੇ ਸੈਦਪੁਰ, ਸੁਹਾੜਾ, ਲਾਂਡਰਾਂ ਵਗੈਰਾ ਨੂੰ ਇਹ ਰੋਡ ਨਿਕਲ ਜਾਂਦਾ। ਅਤੇ ਮੈਂ ਖੜ੍ਹਾ, ਇੱਕ ਆਹ ਡਰੇਨ ਹੈ, ਡਰੇਨ ਦੇ ਕੰਢੇ 'ਤੇ ਬਿਲਕੁਲ। ਅਤੇ ਇੱਧਰ ਤੋਂ ਗੁਰਦੁਆਰਾ ਸਾਹਿਬ ਦੀ ਲੁੱਕ ਦਿਖਦੀ ਹੈ, ਪਿੰਡ ਦੀ ਲੁੱਕ ਦਿਖਦੀ ਹੈ। ਠੀਕ ਹੈ ਜੀ। ਪਿੰਡ ਪਵਾਲਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
47 ਦੇ ਵੇਲੇ ਇਹ ਪਿੰਡ ਸੀ ਪਟਿਆਲਾ ਰਿਆਸਤ ਦਾ ਪਿੰਡ, ਠੀਕ ਹੈ ਜੀ। ਇਹ ਬਾਰਡਰ ਦਾ ਪਿੰਡ ਹੈ ਜੀ ਪਟਿਆਲਾ ਰਿਆਸਤੀ ਦਾ। ਅਗਲੇ ਪਿੰਡ ਹੈ ਜਿਹੜੇ ਉਹ ਜ਼ਿਲ੍ਹਾ ਅੰਬਾਲਾ ਦੇ ਸ਼ੁਰੂ ਹੋ ਜਾਂਦੇ ਤੇ, ਠੀਕ ਹੈ ਜੀ। ਤੇ ਅੱਗੇ ਅੰਬਾਲਾ ਜ਼ਿਲ੍ਹਾ ਸ਼ੁਰੂ ਹੁੰਦਾ ਤਾਂ ਇਹ ਰਿਆਸਤ ਪਟਿਆਲਾ ਇੱਥੇ ਹੀ ਖਤਮ ਹੋ ਜਾਂਦੀ ਸੀ।